ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ D D S news. ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਖਬਰ ਹੈ ਜੀ ਹਲਕਾ ਮਹਿਲ ਕਲਾਂ ਤੋਂ। ਹਲਕਾ ਮਹਿਲ ਕਲਾਂ ਦੇ ਵਿਧਾਇਕ ਸਰਦਾਰ ਕੁਲਵੰਤ ਸਿੰਘ ਪੰਡੋਰੀ, ਚੇਅਰਮੈਨ ਵਿਸ਼ੇਸ਼ ਅਧਿਕਾਰ ਕਮੇਟੀ ਪੰਜਾਬ ਵਿਧਾਨ ਸਭਾ, ਸੂਬਾ ਪ੍ਰਧਾਨ ਐਸਸੀ ਵਿੰਗ ਅਤੇ ਉਹਨਾਂ ਦੇ ਧਰਮ ਪਤਨੀ ਮੈਡਮ ਜਸਵਿੰਦਰ ਕੌਰ ਪੰਡੋਰੀ ਵੱਲੋਂ ਤੀਆਂ ਤੀਜ ਦੀਆਂ ਦਾ ਤਿਉਹਾਰ ਆਪਣੇ ਪਿੰਡ ਪੰਡੋਰੀ ਵਿਖੇ ਮਨਾਇਆ ਗਿਆ। ਇਸ ਪ੍ਰੋਗਰਾਮ ਵਿੱਚ ਵਿਧਾਨ ਸਭਾ ਦੇ ਸਪੀਕਰ ਸਰਦਾਰ ਕੁਲਤਾਰ ਸਿੰਘ ਸਿੰਧਵਾ ਦੇ ਧਰਮ ਪਤਨੀ ਮੈਡਮ ਗੁਰਪ੍ਰੀਤ ਕੌਰ ਨੇ ਮੁੱਖ ਮਹਿਮਾਨ ਵਜੋਂ ਸ਼ਮੂਲੀਅਤ ਕੀਤੀ। ਇਸ ਤੋਂ ਇਲਾਵਾ ਰੋਟੀ ਖਾਧੀ ਹੈ ਕਿ ਨਹੀਂ ਕੱਲੀ ਮਾਂ ਪੁੱਛਦੀ ਦੇ ਗੀਤਕਾਰ ਮੱਟ ਸ਼ੇਰੋਂ ਨੇ ਵੀ ਇਸ ਤੀਜ ਦੇ ਮੇਲੇ ਵਿੱਚ ਉਚੇਚੇ ਤੌਰ ਤੇ ਪਹੁੰਚ ਕੇ ਕੁੜੀਆਂ ਨਾਲ ਵਿਚਾਰ ਸਾਂਝੇ ਕੀਤੇ। ਆਓ ਦੇਖਦੇ ਹਾਂ ਡੀਡੀਐਸ ਬਿਊਰੋ ਦੀ ਵਿਸ਼ੇਸ਼ ਰਿਪੋਰਟ।
ਪੀਪਾ ਭਰਾ ਦੇ ਚ, ਇਹਦੇ ਚ ਕੀ ਹੈ? ਉਹਨੂੰ ਇਹ ਹੁੰਦਾ ਵੀ ਬਸ ਮੇਰਾ ਭਰਾ ਆ ਗਿਆ। ਕਾਵਾਂ ਦੇ ਹੱਥ ਸੁਨੇਹੇ ਦੇਣੇ ਕਿ ਤੇਰੇ ਵੱਲੋਂ, ਕਿ ਵੀਰੇ ਤੇਰੇ ਵੱਲੋਂ ਚੱਲੀਆਂ ਹਵਾਵਾਂ ਨੂੰ ਵੀ ਪੁੱਛਦੀਆਂ, ਕਿ ਪੇਕਿਆਂ ਤੋਂ ਆਉਣ ਵਾਲੇ ਰਾਹਾਂ ਨੂੰ ਵੀ ਪੁੱਛਦੀਆਂ, ਕਿ ਅੰਮੀ ਦਿਆ ਜਾਇਆ ਬੇਜਾਨ ਤੋਂ ਪਿਆਰਿਆ, ਖੈਰ ਤੇਰੀ ਮੰਗਾਂ ਝੋਲੀ ਅੱਡ ਕੇ, ਤੇਰੀ ਸਹੁੰ ਸੰਧਾਰਿਆਂ ਦੀ ਲੋੜ ਨਹੀਂ ਵੇ ਵੀਰਾ, ਬਸ ਮਿਲ ਕੇ ਜਾਇਆ ਕਰ ਟਾਈਮ ਕੱਢ ਕੇ। ਭੈਣਾਂ ਤੇ ਭਰਾਵਾਂ ਦੇ ਨਾਂ ਤੇ ਇੱਕ ਵਾਰ ਜ਼ਰੂਰ ਤਾੜੀਆਂ ਮਾਰੋ। ਤੇ ਪਹਿਲਾ ਧੰਨਵਾਦ ਤੇ ਪਹਿਲਾ ਧੰਨਵਾਦ ਜਿਹੜਾ ਮੇਰੇ ਲਈ ਸੋਹਣਾ ਤੇ ਸੁਨੱਖਾ ਲੱਭਿਆ ਏ ਜਿਹੜਾ ਵਰ ਵੇ, ਕਿ ਨਨਾਣ ਮੈਨੂੰ ਭੋ- ਭੈਣਾਂ ਜਿਹੀ ਲੱਗੇ, ਬਾਪੂ ਸਹੁਰਾ ਬਾਪੂ ਲੱਗੇ ਤੇ ਸੱਸ ਧੀਆਂ ਵਾਂਗੂ ਰੱਖੇ ਸਹੁਰੇ ਘਰ ਵੇ। ਸੱਚੀ ਮੁੱਚੀ ਮੈਨੂੰ ਉਹੋ ਜਿਹਾ ਲੱਗੇ ਜਿੱਥੋਂ ਪੇਕਿਆਂ ਦਾ ਪਿੰਡਾ ਹੀ ਛੱਡ ਕੇ, ਤੇਰੀ ਸਹੁੰ ਸੰਧਾਰਿਆਂ ਦੀ ਭੁੱਖੀ ਨੀ ਮੈਂ ਵੀਰਾ, ਬਸ ਮਿਲ ਜਾ ਕਰ ਮੈਨੂੰ ਟਾਈਮ ਕੱਢ ਕੇ। ਭੈਣਾਂ, ਮੈਂ ਆਪਦੀ ਗੱਲ ਦੱਸਦਾ, ਮੈਂ ਮੇਰੀ ਰਾਣੀ ਭੈਣ ਨੂੰ ਜਦੋਂ ਪਤਾ ਲੱਗਿਆ ਮੈਂ ਤੇ ਮੇਰਾ ਭਰਾ ਅਲੱਗ ਹੋ ਗਏ ਤਾਂ
ਕੰਚ ਦੇ ਗਲਾਸ ਵਿੱਚ ਘੁੱਗੂਆਂ ਦਾ ਜੋੜਾ, ਇੱਕ ਘੁੱਗੂ ਅੱਡ ਗਿਆ, ਪੈ ਗਿਆ ਵਿਛੋੜਾ। ਇੱਕ ਘੁੱਗੂ ਅੱਡ ਗਿਆ, ਪੈ ਗਿਆ ਵਿਛੋੜਾ। ਇੱਕ ਘੁੱਗੂ ਅੱਡ ਗਿਆ, ਪੈ ਗਿਆ ਵਿਛੋੜਾ। ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਕੰਚ ਦੇ ਗਲਾਸ ਵਿੱਚ ਸੋਨੇ ਦੀਆਂ ਵਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਜਿਉਂਦੇ ਰਹਿਣ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ।
ਜਾ ਤੂੰ ਵੀ ਪਾ ਦੇ ਬੋਲੀ।
ਬਾਜਰਾ ਇੱਕ ਘੜੇ ਵਿੱਚ ਮੋਠ ਬਾਜਰਾ, ਦੂਜੇ ਘੜੇ ਵਿੱਚ ਲੂਣ, ਥੋੜਾ ਥੋੜਾ ਮੈਂ ਵੀ ਗਈ, ਸਾਰਾ ਵਿਗੜ ਗਿਆ ਚੂਨ, ਥੋੜਾ ਥੋੜਾ ਮੈਂ ਵੀ ਗਈ, ਸਾਰਾ ਵਿਗੜ ਗਿਆ ਚੂਨ, ਥੋੜਾ ਥੋੜਾ ਮੈਂ ਵੀ ਗਈ, ਸਾਰਾ ਵਿਗੜ ਗਿਆ ਚੂਨ। ਹੋਰਾਂ ਦੇ ਮਾਈ ਤਾਂ ਵਾਢੀ ਖੇਡਦੇ ਮੇਰਾ ਮਾਹੀਆ ਗਾਉਂਦਾ ਨੀ, ਪੁੱਤ ਭੈਣਾਂ ਵਾਲਾ ਨੂੰ ਦਿਲ ਲਾਉਂਦਾ ਨੀ, ਪੁੱਤ ਭੈਣਾਂ ਵਾਲਾ ਨੂੰ ਦਿਲ ਲਾਉਂਦਾ ਨੀ, ਪੁੱਤ ਭੈਣਾਂ ਵਾਲਾ ਨੂੰ ਦਿਲ ਲਾਉਂਦਾ।
ਚਰਖੇ ਦੀ ਨਾ ਘੂਕ ਸੁਣੇ, ਨਾ ਸੁਣਦੇ ਬੋਲ ਜਨੌਰਾਂ ਦੇ, ਨਾ ਕਲੀਆਂ ਹੀ ਨੇ ਬਾਗਾਂ ਦੇ ਵਿੱਚ, ਨਾ ਹਾਸੇ ਦਿਸਦੇ ਭੌਰਾਂ ਦੇ, ਨਾ ਹੀਰਾਂ ਨਾ ਰਾਂਝੇ ਚਾਕ ਕੋਈ, ਸੱਚਾ ਇਸ਼ਕ ਤਾਂ ਪੱਤਰੇ ਬਾਚ ਗਿਆ। ਗੌਰ ਕਰ ਲਿਓ, ਲੱਭਣਾ ਨਹੀਂ ਜੇ ਸਾਡਾ ਸੱਭਿਆਚਾਰ ਗੁਆਚ ਗਿਆ। ਗੌਰ ਕਰ ਲਿਓ, ਲੱਭਣਾ ਨਹੀਂ ਜੇ ਸਾਡਾ ਸੱਭਿਆਚਾਰ ਗੁਆਚ ਗਿਆ। ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਅਤੇ ਸਤਿਕਾਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਬਲਜਿੰਦਰ ਕੌਰ ਮੰਗੇਵਾਲ। ਅੱਜ ਅਸੀਂ ਪਹੁੰਚੇ ਹਾਂ ਪਿੰਡ ਪੰਡੋਰੀ ਦੇ ਵਿੱਚ, ਜਿੱਥੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ, ਹਲਕਾ ਮਹਿਲ ਕਲਾਂ, ਚੇਅਰਮੈਨ ਵਿਸ਼ੇਸ਼ ਅਧਿਕਾਰ ਕਮੇਟੀ ਪੰਜਾਬ ਵਿਧਾਨ ਸਭਾ, ਸੂਬਾ ਪ੍ਰਧਾਨ ਐਸਸੀ ਵਿੰਗ ਵੱਲੋਂ ਅਤੇ ਉਹਨਾਂ ਦੀ ਧਰਮ ਪਤਨੀ ਮੈਡਮ ਜਸਵਿੰਦਰ ਕੌਰ ਜੀ ਵੱਲੋਂ ਇਹ ਤੀਆਂ ਲਗਵਾਈਆਂ ਜਾ ਰਹੀਆਂ ਨੇ। ਸਾਡੀਆਂ ਧੀਆਂ ਲਈ, ਸਾਡੀਆਂ ਭੈਣਾਂ ਲਈ, ਸਾਡੀਆਂ ਮਾਵਾਂ ਲਈ ਖੁੱਲ੍ਹਾ ਸੱਦਾ ਹੈ ਜੀ। ਇੱਥੇ ਸਾਰਿਆਂ ਨੂੰ ਪੰਡੋਰੀ ਸਾਹਿਬ ਵੱਲੋਂ ਇਨਵਾਈਟ ਕੀਤਾ ਗਿਆ ਤੇ ਇੱਥੇ ਪਹੁੰਚਣ ਤੇ ਜਿੰਨੀਆਂ ਵੀ ਭੈਣਾਂ, ਬੀਬੀਆਂ, ਮਾਤਾਵਾਂ ਤੇ ਬੱਚੇ ਪਹੁੰਚੇ ਨੇ, ਸਾਰਿਆਂ ਦਾ ਐਮ ਐਲ ਏ ਸਾਹਿਬ ਵੱਲੋਂ ਨਿੱਘਾ ਸਵਾਗਤ ਹੈ ਜੀ। ਮੈਡਮ ਜਸਵਿੰਦਰ ਜੀ ਕੌਰ ਵੱਲੋਂ ਵੀ ਉਹਨਾਂ ਦਾ ਨਿੱਘਾ ਸਵਾਗਤ ਹੈ। ਤੇ ਥੋੜ੍ਹੇ ਹੀ ਸਮੇਂ ਦੇ ਵਿੱਚ ਸਾਡੇ ਵਿਚਕਾਰ ਸਾਡੇ ਅੱਜ ਦੇ ਜਿਹੜੇ ਮੁੱਖ ਮਹਿਮਾਨ ਨੇ, ਉਹ ਪਹੁੰਚਣ ਵਾਲੇ ਨੇ ਤੇ ਉਦੋਂ ਇੱਕ ਅਸੀਂ ਗੇਮ ਕਰਨੀ ਆ ਕੁਰਸੀ ਵਾਲੀ। ਜਿਹੜੀਆਂ ਬੱਚੀਆਂ ਇੰਟਰਸਟਿਡ ਹੋਣ, ਉਹ ਜਦੋਂ ਕੁਰਸੀ ਵਾਲੀ ਗੇਮ ਹੋਏਗੀ ਸਾਡੇ ਨਾਲ ਸੰਪਰਕ ਕਰਨ ਤੇ ਬਾਕੀ ਇੰਜੋਏ ਕਰੋ ਜੀ। ਧੰਨਵਾਦ।
ਜਿੰਦਰ, ਵੱਖ-ਵੱਖ ਤੀਆਂ ਦੇ ਸਮਾਗਮਾਂ ਦੇ ਵਿੱਚ ਤੁਸੀਂ ਜਾਂਦੇ ਹੋ ਤੇ ਕਿੱਦਾਂ ਤੁਹਾਨੂੰ ਕਿਸੇ ਆਪਦੇ ਫਰੈਂਡ ਸਰਕਲ ਦੇ ਵਿੱਚ ਕੋਈ ਸਹੇਲੀਆਂ ਦੇ ਨਾਲ ਤੁਹਾਡਾ ਕੋਈ ਮੇਲ ਮਿਲਾਪ ਹੋਇਆ? ਜਿੱਦਾਂ ਤੁਸੀਂ ਦੱਸ ਰਹੇ ਹੋ ਵੀ ਜਿੱਦਾਂ ਐਮਐਲਏ ਸਾਹਿਬ ਨੇ ਵੀ ਕਿਹਾ ਵੀ ਕੁੜੀਆਂ ਆਪਦੀਆਂ ਜਿਹੜੀਆਂ ਸਾਥਣਾਂ ਨੂੰ ਮਿਲਦੀਆਂ।
ਹਾਂਜੀ, ਮੈਂ ਦੋ ਹਜ਼ਾਰ ਦੋ ਤੱਕ ਦਸਵੀਂ ਕੀਤੀ ਹੈ ਦੋ ਦੇ ਵਿੱਚ। ਉਦੋਂ ਮੈਂ ਆਪਣੇ ਜਿਹੜੇ ਸਕੂਲ ਫਰੈਂਡ ਸੀ, ਸਾਰਿਆਂ ਨਾਲੋਂ ਵਿਛੜ ਗਈ ਸੀ। ਮੈਂ ਪਟਿਆਲੇ ਚਲੀ ਗਈ, ਕੋਈ ਕਿਤੇ ਚਲਿਆ ਗਿਆ, ਕੋਈ ਕਿਤੇ। ਪਰ ਮੈਂ ਬਾਈ ਸਾਲਾਂ ਮਗਰੋਂ ਪਿਛਲੇ ਸਾਲ ਆਪਣੀ ਫਰੈਂਡ ਨੂੰ ਮਿਲੀ ਹੈਗੀ, ਜਿਹੜੀ ਮੈਨੂੰ ਬਾਅਦ ਉੱਥੇ ਮਿਲ ਕੇ ਹੀ ਪਤਾ ਲੱਗਿਆ ਕਿ ਉਹ ਮੇਰੇ ਨਾਲ ਦੇ ਪਿੰਡ 'ਚ ਹੀ ਵਿਆਹੀ ਹੋਈ ਹੈ, ਸ਼ੇਰਪੁਰ ਕੋਲੇ ਥੋੜ੍ਹੀ ਦੂਰ ਹੀ ਪੈਂਦਾ ਸਾਡੇ, ਛੰਨਾ ਪਿੰਡ ਵਿਆਹੀ ਹੋਈ ਹੈਗੀ ਹਰਪ੍ਰੀਤ ਕੌਰ। ਮੈਂ ਉਹਨੂੰ ਬਹੁਤ ਮਤਲਬ ਦੇਰ ਬਾਅਦ ਮਿਲੀ ਹਾਂ। ਇੱਕ ਆਪਾਂ ਜਿਵੇਂ ਕਹਿੰਦੇ, ਮੈਨੂੰ ਲੱਗਦਾ ਜਿਵੇਂ ਸਦੀਆਂ ਬੀਤ ਗਈਆਂ ਹੁੰਦੀਆਂ ਨੇ, ਮੈਂ ਬਾਈ ਸਾਲਾਂ ਬਾਅਦ ਉਹਨੂੰ ਮਿਲੀ ਹਾਂ ਤੇ ਮੈਨੂੰ ਮੈਂ ਸਿਰਫ ਸਿਰਫ ਤੀਆਂ ਦੀ ਬਦੌਲਤ।
ਮਤਲਬ ਦਹਾਕੇ ਹੋ ਗਿਆ ਬਾਈ ਸਾਲ।
ਤੀਆਂ ਦੇ ਨਾਂ 'ਤੇ ਵੱਖ-ਵੱਖ ਧਾਰਾਵਾਂ ਨੇਗੀਆਂ, ਜਿਵੇਂ ਲੋਕ ਕਹਿੰਦੇ ਨੇਗੇ ਵੀ ਤੀਆਂ ਮੁਗਲਾਂ ਦੇ ਵੇਲੇ ਦੀਆਂ ਹੁੰਦੀਆਂ ਸੀ ਜਾਂ, ਪਰ ਉਹ ਚੀਜ਼ਾਂ ਹੁਣ ਖਤਮ ਹੋ ਚੁੱਕੀਆਂ ਨੇ। ਹੁਣ ਤੀਆਂ ਨੇ ਜਿਹੜੀਆਂ ਉਹ ਧੀਆਂ ਨੂੰ ਮਿਲਣ ਦੀਆਂ ਨੇਗੀਆਂ। ਆ ਵਿਛੜੀਆਂ ਹੋਈਆਂ ਜਿੰਨੀਆਂ ਵੀ ਸਹੇਲੀਆਂ ਨੇ ਸਾਰੀਆਂ ਪੇਕੇ ਜਾਂਦੇ ਜ਼ਰੂਰ ਆ, ਪਰ ਜਿਸ ਦਿਨ ਮੈਂ ਜਾਂਦੀ ਹਾਂ ਉਸ ਦਿਨ ਮੇਰੀ ਸਹੇਲੀ ਦੂਸਰੀ ਨਹੀਂ ਆਉਂਦੀ, ਜਿਸ ਦਿਨ ਦੂਸਰੀ ਜਾਂਦੀ ਹੈ ਸ਼ਾਇਦ ਮੈਂ ਨਾ ਜਾਵਾਂ। ਇੱਦਾਂ ਅਸੀਂ ਮਿਲ ਨਹੀਂ ਸਕਦੇ, ਪਰ ਮਿਲ ਮਿਲਦੇ ਕਿੱਥੇ ਆ ਇਕੱਠੀਆਂ? ਸਿਰਫ ਤੀਆਂ ਦੇ ਪਿੜ ਦੇ ਵਿੱਚ। ਉਦੋਂ ਅਸੀਂ ਇੱਕ ਦੂਜੀ ਨੂੰ ਫੋਨ ਕਰਕੇ ਕਹਿੰਦੇ ਵੀ ਹਾਂ ਮੈਂ ਵੀ ਆਊਂ, ਤੂੰ ਵੀ ਆ ਜੀ। ਤੀਆਂ ਦੇ ਬਹਾਨੇ ਨਾਲ ਹੀ ਸਾਰੀਆਂ ਕੁੜੀਆਂ ਮਿਲਦੇ ਆ। ਮੈਨੂੰ ਬਹੁਤ ਖੁਸ਼ੀ ਹੈ, ਮੈਂ ਤੀਆਂ ਦੀ ਬਦੌਲਤ ਬਾਈ ਸਾਲਾਂ ਬਾਅਦ ਆਪਣੀ ਸਹੇਲੀ ਹਰਪ੍ਰੀਤ ਕੌਰ ਨੂੰ ਮਿਲੀ ਆਂਗੀ। ਧੰਨਵਾਦ। ਹਾਂਜੀ ਮੈਡਮ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਇੱਥੇ ਪਹੁੰਚਣ 'ਤੇ ਅੱਜ ਜਿਵੇਂ ਤੁਸੀਂ ਸਾਡੇ ਪੰਡੋਰੀ ਵਿਖੇ ਸਾਡੇ ਮਾਣਯੋਗ ਐਮ ਐਲ ਏ ਸਾਹਿਬ ਸਰਦਾਰ ਕੁਲਵੰਤ ਸਿੰਘ ਜੀ ਪੰਡੋਰੀ ਵੱਲੋਂ ਜਿਹੜਾ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ, ਇੱਥੇ ਤੁਸੀਂ ਮਤਲਬ ਪਹੁੰਚੇ ਹੋ ਤੀਆਂ ਦੇ ਪ੍ਰੋਗਰਾਮ ਦੇ ਵਿੱਚ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਅਤੇ ਕਿੱਦਾਂ ਦਾ ਮਹਿਸੂਸ ਕਰਦੇ ਹੋ?
ਦੇਖੋ ਬੱਚੇ, ਸਾਰਿਆਂ ਨਾਲੋਂ ਪਹਿਲਾਂ ਤਾਂ ਮੈਂ ਐਮ ਐਲ ਏ ਪੰਡੋਰੀ ਸਾਹਿਬ ਤੇ ਭੈਣ ਜੀ ਦਾ ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਇਹ ਬਹੁਤ ਸੋਹਣਾ ਤੀਆਂ ਦਾ ਪ੍ਰੋਗਰਾਮ ਕੀਤਾ। ਤੀਆਂ ਦੇ ਪ੍ਰੋਗਰਾਮ ਦੇ ਵਿੱਚ ਬੱਚੇ, ਇੱਕ ਤਾਂ ਆਪਾਂ ਪੰਜਾਬੀ ਬੋਲੀ ਨੂੰ ਪ੍ਰਮੋਟ ਕਰਦੇ ਹਾਂ। ਜੋ ਬੋਲੀਆਂ ਪਾਉਂਦੇ ਆ ਉਹਦੇ ਵਿੱਚ ਸਾਨੂੰ ਸਾਡੇ ਰਿਸ਼ਤੇ ਨਾਤੇ ਸਾਰਿਆਂ ਦਾ ਪਤਾ ਲੱਗਦਾ। ਕਈ ਸ਼ਬਦ ਇਹੋ ਜਿਹੇ ਆ ਜੋ ਪੰਜਾਬੀ ਬੋਲੀ 'ਚ ਅਲੋਪ ਹੋ ਰਹੇ ਆ, ਪਰ ਜਦੋਂ ਆਪਾਂ ਬੋਲੀਆਂ ਪਾਉਂਦੇ ਆ, ਹੱਥਾ, ਪੰਜਾਲੀ, ਕੁੱਪ, ਇਹੋ ਜਿਹੇ ਜਿਹੜੇ ਸ਼ਬਦ ਵਰਤੇ ਗਏ ਆ, ਉਹ ਜਦੋਂ ਅਸੀਂ ਬੋਲੀਆਂ ਦੇ ਵਿੱਚ ਕਈ ਬੱਚੇ ਛੋਟੇ ਸਿੱਖਦੇ ਆ ਉਹਨਾਂ ਸ਼ਬਦਾਂ ਨੂੰ, ਤਾਂ ਉਹ ਸਾਡੇ ਤੋਂ ਸਵਾਲ ਕਰਦੇ ਆ। ਜਦੋਂ ਉਹ ਸਵਾਲ ਕਰਦੇ ਤਾਂ ਅਸੀਂ ਉਹਨਾਂ ਨੂੰ ਦੱਸਣ ਵਾਲੇ ਹੁੰਦੇ ਆ। ਇਹਦੇ ਨਾਲ ਸਾਡੀ ਪੰਜਾਬੀ ਬੋਲੀ ਵੀ ਪ੍ਰਮੋਟ ਹੁੰਦੀ ਹੈ। ਬਹੁਤ ਵਧੀਆ ਉਪਰਾਲਾ ਜੀ ਸਾਡੇ ਸੱਭਿਆਚਾਰ ਨੂੰ, ਸਾਡੇ ਰੀਤੀ ਰਿਵਾਜਾਂ ਨੂੰ ਅੱਗੇ ਵਧਾਉਣ ਦਾ ਤੀਆਂ ਦਾ। ਅੱਜ ਜਿਹੜੇ ਤੀਆਂ ਦਾ ਵਿਸ਼ੇਸ਼ ਪ੍ਰੋਗਰਾਮ ਭੈਣ ਜੀ ਤੇ ਵੀਰ ਜੀ ਵੱਲੋਂ ਕੀਤਾ ਗਿਆ, ਬਹੁਤ ਵਧੀਆ ਕੀਤਾ ਗਿਆ। ਭੈਣਾਂ ਨੇ ਸਾਰੀਆਂ ਨੇ ਬਹੁਤ ਰੌਣਕ ਲਾਈ ਹੈ, ਬਹੁਤ ਬਹੁਤ ਹੀ ਵਧੀਆ। ਅੱਜ ਤਾਂ ਨਾਲੇ ਜੀ ਬੱਲੋ ਕਹਿੰਦੇ ਆ ਜੀ ਇਸ ਨੂੰ, ਬੱਲੋ ਪੈਣੀ। ਸ਼ਾਇਦ ਇਹ ਬਹੁਤਿਆਂ ਨੂੰ ਤਾਂ ਸ਼ਬਦ ਵੀ ਨਹੀਂ ਪਤਾ ਹੋਣਾ ਕਿ ਬੱਲੋ ਪੈਣੀ ਹੁੰਦੀ ਕੀ ਹੈ। ਬੱਲੋ ਪੈਣੀ ਉਹ ਹੁੰਦੀ ਹੈ ਜੀ ਜਿਸ ਦਿਨ ਤੀਆਂ ਦੀ ਸਮਾਪਤੀ ਹੁੰਦੀ ਹੈ। ਜਿਸ ਦਿਨ ਸ਼ੁਰੂ ਹੁੰਦੀ ਹੈ ਉਦੋਂ ਆਪਾਂ ਕਹਿੰਦੇ ਤੀਜ ਦੀਆਂ ਤੀਆਂ, ਤੇ ਜਦੋਂ ਆਪਾਂ ਸਮਾਪਤੀ ਕਰਦੇ ਪੁੰਨਿਆਂ ਤੋਂ ਇੱਕ ਦਿਨ ਪਹਿਲਾਂ ਹੁੰਦੀਆਂ, ਤਾਂ ਉਹਨੂੰ ਕਹਿੰਦੇ ਬੱਲੋ ਪੈਣੀ।
Thank you ma'am. Sir, ਜਿਵੇਂ ਅੱਜ ਤੁਹਾਡੇ ਵਿਹੜੇ ਦੇ ਵਿੱਚ ਰੌਣਕ ਲੱਗੀ ਹੈ, ਸਾਰੇ ਪਿੰਡ ਦੀਆਂ ਧੀਆਂ ਨੂੰਹਾਂ ਤੁਹਾਡੇ ਵਿਹੜੇ ਦੇ ਵਿੱਚ ਆਈਆਂ ਨੇਗੀਆਂ, ਤਾਂ ਤੁਸੀਂ ਕੀ ਮਹਿਸੂਸ ਕਰ ਰਹੇ ਹੋ?
ਐਦੋਂ ਵੱਡੀ ਕੋਈ ਖੁਸ਼ੀ ਨਹੀਂ ਹੁੰਦੀ ਜੀ, ਜਦੋਂ ਸਾਰੀਆਂ ਭੈਣਾਂ ਧੀਆਂ ਲੰਮੇ ਸਮੇਂ ਬਾਅਦ। ਮੈਨੂੰ ਅੱਜ ਇੱਕ ਸਾਡੀ ਛੋਟੀ ਭੈਣ ਮਿਲੀ, ਉਹ ਕਹਿੰਦੀ ਮੈਨੂੰ ਅੱਜ ਚੌਦਾਂ ਸਾਲ ਬਾਅਦ ਕੁੜੀ ਮਿਲੀ ਹੈ। ਯਾਨੀ ਕਿ ਸਾਰਿਆਂ ਦਾ ਮੇਲ ਹੋ ਜਾਂਦਾ। ਸਾਉਣ ਦਾ ਮਹੀਨੇ ਦੇ ਵਿੱਚ ਸਾਰੇ ਹੀ ਤੁਹਾਨੂੰ ਪਤਾ ਵੀ ਸੰਧਾਰਿਆਂ ਦਾ ਵੀ ਟਾਈਮ ਹੁੰਦਾ, ਰੱਖੜੀਆਂ ਦਾ ਵੀ ਆਹੀ ਮਹੀਨੇ ਟਾਈਮ ਹੁੰਦਾ। ਸਾਰੇ ਦਰਖਤ ਹਰੇ ਭਰੀ ਸਾਰੀ ਬਨਸਪਤੀ ਹੁੰਦੀ ਹੈ, ਸਾਰੇ ਲੋਕ ਪੌਦੇ ਲਾਉਂਦੇ ਨੇ, ਜਾਣੀ ਕਿ ਕੁਦਰਤ ਨਾਲ ਜੁੜਦੇ ਨੇ। ਅਤੇ ਆਹ ਤਿਉਹਾਰਾਂ ਦੇ ਵਿੱਚ ਤੀਆਂ ਦਾ ਇੱਕ ਸਮਾਂ ਹੁੰਦਾ ਭੈਣਾਂ ਦਾ ਇਕੱਠੀਆਂ ਹੋਣ ਦਾ। ਅੱਜ ਮੇਰੇ ਲਈ ਤਾਂ ਸਭ ਤੋਂ ਵੱਡੀ ਖੁਸ਼ੀ ਹੈ। ਉਦੋਂ ਵੱਡੀ ਖੁਸ਼ੀ ਹੋਈ ਹੈ ਜੇ ਵੱਡੀ ਭੈਣ ਸਾਡੇ ਗੁਰਪ੍ਰੀਤ ਕੌਰ ਜੀ ਨੇ ਮਾਨਯੋਗ ਸਾਡੇ ਪੰਜਾਬ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਦੀ ਧਰਮ ਸੁਪਤਨੀ ਸਾਡੇ ਵੱਡੀ ਭੈਣ ਹੈ। ਸਾਡਾ ਆ ਕੇ ਬਹੁਤ ਵੱਡਾ ਇਹਨਾਂ ਨੂੰ ਸਵੇਰੇ ਹੀ ਸੁਨੇਹਾ ਲਾਇਆ ਸੀ, ਯਾਨੀ ਕਿ ਕਹਿੰਦੇ ਹੁੰਦੇ ਸੀ ਪੈਰ ਜੁੱਤੀ ਨਹੀਂ ਪਾਉਣ ਵਾਲੀ ਗੱਲ ਕੀਤੀ ਇਹਨਾਂ ਨੇ, ਬੜਾ ਵੱਡਾ ਮਾਣ ਬਖਸ਼ਿਆ। ਅਸੀਂ ਹਮੇਸ਼ਾ ਇਹਨਾਂ ਦੇ ਰਹਿਣੇ ਰਿਣੀ ਰਹਾਂਗੇ ਵੀ ਜਿਹੜਾ ਸਾਡੀ ਰੌਣਕ ਨੂੰ ਵਧਾਇਆ ਕਿ ਸ- ਮੈਂ ਤਾਂ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਵੀ ਸਾਡੀਆਂ ਧੀਆਂ ਭੈਣਾਂ ਇਸ ਤਰ੍ਹਾਂ ਹੀ ਪ੍ਰਮਾਤਮਾ ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਣ, ਕਦੇ ਵੀ ਇਹਨਾਂ ਨੂੰ ਦੁੱਖ ਨਾ ਆਵੇ, ਕਿਉਂਕਿ ਇੱਕ ਹੀ ਇੱਕ ਰਿਸ਼ਤਾ ਹੁੰਦਾ ਕੁੜੀਆਂ ਦਾ, ਜਿਹਨੂੰ ਧੀਆਂ ਕਹਿ ਰਹੇ ਆਪਾਂ, ਵੀ ਇਹ ਵਿਚਾਰੀਆਂ ਸਾਰੀ ਜ਼ਿੰਦਗੀ ਸੁੱਖ ਹੀ ਮੰਗਦੀਆਂ ਨੇ। ਪਹਿਲਾਂ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ ਨੇ, ਫਿਰ ਸਹੁਰੇ ਘਰ ਜਾ ਕੇ ਸੁੱਖ ਮੰਗਦੀਆਂ ਨੇ ਮਰਦੇ ਦਮ ਤੱਕ, ਜਾਂ ਭਾਵੇਂ ਉਹ ਕਿੱਡੀਆਂ ਵੀ ਉਮਰ ਦੀਆਂ ਹੋ ਜਾਣ, ਪਰ ਪੇਕੇ ਪੇਕੇ ਹੀ ਹੁੰਦੇ ਆ ਉਹਨਾਂ ਲਈ। ਪੇਕਿਆਂ ਤੋਂ ਉਹਨਾਂ ਦਾ ਸੰਧਾਰਾ, ਉਹਨਾਂ ਦੀ ਰੱਖੜੀ, ਉਹ ਹਮੇਸ਼ਾ ਹੀ ਸੁੱਖ ਮੰਗਦੀਆਂ ਨੇ ਵੀ ਸਾਡੇ ਪੇਕੇ ਆ ਜਿਹੜੇ ਉਹ ਹਮੇਸ਼ਾ ਚੜ੍ਹਦੀ ਕਲਾ 'ਚ ਰਹਿਣ, ਵੀ ਸਾਡਾ ਵੀਰ ਆ ਸੰਧਾਰਾ ਲੈ ਕੇ ਆਉਂਦਾ ਰਹੇ। ਪ੍ਰਮਾਤਮਾ ਉਹਨਾਂ ਨੂੰ ਹਮੇਸ਼ਾ ਹੀ ਖੁਸ਼ ਰੱਖੇ, ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ ਵੀਰ ਜੀ, ਇੱਕ ਜਿਵੇਂ ਤੁਸੀਂ ਅਨਾਉਂਸ ਕੀਤਾ ਸੀਗਾ ਵੀ ਨੈਕਸਟ ਟਾਈਮ ਜਿਹੜੀਆਂ ਤੀਆਂ ਮਨਾਉਣੀਆਂ ਨੇ ਉਹ ਕਿੱਦਾਂ ਮਨਾਉਣੀਆਂ ਨੇ, ਕਿਉਂਕਿ ਸਾਨੂੰ ਸੁਣਨ ਦੇ ਵਿੱਚ ਆ ਰਿਹਾ ਹੈ ਕਿ ਹੁਣ ਜੀ ਚੋਣਾਂ ਦਾ ਟਾਈਮ ਹੈ, ਤਾਂ ਕਰਕੇ ਸਾਰੇ ਕਿਤੇ ਤੀਆਂ ਮਨਾ ਰਹੀ ਮਨਾਈਆਂ ਜਾ ਰਹੀਆਂ ਨੇ। ਮੈਂ ਵੀ ਜਾਂਦੀ ਹਾਂ ਤਾਂ ਮੈਨੂੰ ਵੀ ਕਹਿੰਦੇ ਹੁਣ ਹੋ ਜਾ ਜਿਹੜੀ ਖੁਸ਼ ਹੋਣਾ, ਨੱਚ ਟੱਪ ਲੈ, ਅਗਲੀ ਵਾਰ ਤੈਨੂੰ ਕਿਸੇ ਨੇ ਨਹੀਂ ਪੁੱਛਣਾ। ਵੀ ਹੁਣ ਤੁਸੀਂ ਇਹ ਦੱਸੋ ਵੀ ਅਗਲੀ ਵਾਰ ਤੀਆਂ ਕਿੱਦਾਂ ਦੀਆਂ ਮਨਾਉਣੀਆਂ ਨੇਗੀਆਂ?
ਪਹਿਲੀ ਗੱਲ ਤਾਂ ਜੀ ਆਪਣੇ ਇਲਾਕੇ 'ਚ ਕੋਈ ਚੋਣ ਨਹੀਂ ਹੈਗੀ। ਅਸੀਂ ਪਹਿਲੇ ਸਾਲ ਵੀ ਪ੍ਰੋਗਰਾਮ ਕਰਿਆ ਸੀਗਾ ਵੱਲੋਂ ਆਪਣੇ ਘਰੇ।
ਸਰਪੰਚੀ ਦੀਆਂ ਆਉਂਦੀਆਂ ਨੇ ਭਾਜੀ?
ਨਹੀਂ, ਸਰਪੰਚੀ ਦਾ ਵੀ ਐਮਐਲਏ ਨੂੰ ਬਹੁਤਾ ਨਹੀਂ ਉਹ ਹੁੰਦਾ। ਸਰਪੰਚ ਲੋਕਾਂ ਨੇ ਵੋਟਾਂ ਪਾਉਣੀਆਂ ਹੁੰਦੀਆਂ ਤਾਂ ਪਿੰਡ ਵਾਲਿਆਂ ਨੇ ਆਪਦੇ ਮੈਂਬਰ ਚੁਣਨੇ, ਸਰਪੰਚ ਉਹਦਾ ਕੋਈ ਮਤਲਬ ਨਹੀਂ ਹੁੰਦਾ। ਮੈਂ ਹਮੇਸ਼ਾ ਹਰੇਕ ਸਾਲ ਹੀ ਮੈਂ ਤੁਹਾਨੂੰ ਕਹਿਣਾ ਵੀ ਐਤਕੀ ਪ੍ਰੋਗਰਾਮ ਜਿਹੜਾ ਕੀਤਾ, ਇਦੋਂ ਵੀ ਵੱਡਾ ਪ੍ਰੋਗਰਾਮ ਸਾਡੀਆਂ ਭੈਣਾਂ ਨੂੰ, ਪੂਰੇ ਇਲਾਕੇ ਦੀਆਂ ਸਾਡੀਆਂ ਭੈਣਾਂ ਨੂੰ ਇਕੱਠੀਆਂ ਕਰਕੇ, ਮੇਲ ਜੋਲਾ, ਕੋਈ ਪੜ੍ਹਦੀਆਂ ਰਹੀਆਂ ਨੇ ਇਕੱਠੀਆਂ, ਕੋਈ ਕਾਲਜਾਂ 'ਚ ਪੜ੍ਹੀਆਂ ਨੇ, ਸਭ ਨੂੰ ਇਕੱਠੀਆਂ ਕਰਾਂਗੇ ਤੇ ਇਦੋਂ ਹੀ ਵੱਡਾ ਪ੍ਰੋਗਰਾਮ ਕਰਾਂਗੇ।
ਠੀਕ ਹੈ, thank you sir, thank you ਜੀ।